ਬਿਨਾਂ ਇਸ਼ਨਾਨ ਕੀਤੇ ਨਿਤਨੇਮ ਕਰ ਸਕਦੇ ਹਾਂ ਕਿ ਨਹੀਂ?
ਪਹਿਲੀ ਗੱਲ ਤੇ ਇਹ ਹੈ ਕਿ ਇੱਕ ਗੱਲ ਦਾ ਖਿਆਲ ਰੱਖਣਾ, ਇਸ਼ਨਾਨ ਦਾ ਸੰਬੰਧ ਸਾਡੇ ਤਨ ਨਾਲ ਹੈ। ਬਹੁਤ ਵਧੀਆ ਗੱਲ ਹੈ ਜੇ ਇਸ਼ਨਾਨ ਕੀਤਾ ਜਾਵੇ, ਇਸ਼ਨਾਨ ਤੇ ਕਰਨਾ ਚਾਹੀਦਾ। ਮੇਰੇ ਖਿਆਲ ਤੇ ਪੁੱਛਣ ਦੀ ਵੀ ਲੋੜ ਨਹੀਂ ਵੀ ਇਹ ਤੇ ਕੋਈ ਆਲਸੀ ਬੰਦਾ ਹੀ ਕਹਿ ਸਕਦਾ। ਹਾਂ, ਕੋਈ ਤਨ ਦੀ ਪ੍ਰੋਬਲਮ ਹੈ ਕਿ ਇਹਨੂੰ ਫੀਵਰ ਹੋਇਆ ਹੈ, ਸਰੀਰ ਠੀਕ ਨਹੀਂ, ਕਈ ਵਾਰੀ ਸਮੱਸਿਆ ਹੁੰਦੀ ਹੈ ਨਾ। ਹੁਣ ਕੋਈ ਬੰਦਾ ਵੈਸੇ ਹੀ ਨਾ ਨਹਾਵੇ, ਹੁਣ ਜਿਵੇਂ ਮੰਨ ਲਓ ਐਗਜ਼ਾਮਪਲ ਦੇਣ ਲੱਗਾ ਮੈਂ ਤੁਹਾਨੂੰ ਵੀ ਇੱਕ ਬੰਦਾ ਨੂੰ ਛੂਟ ਮਿਲ ਗਈ ਵੀ ਹਾਂ ਜੀ ਬਿਨਾਂ ਇਸ਼ਨਾਨ ਤੋਂ ਵੀ, ਇਹ ਇਸ਼ੂ ਬਣ ਜਾਣਾ। ਮੰਨ ਲਓ ਮੈਂ ਇੱਥੇ ਕਹਿ ਦੇਵਾਂ ਜੀ ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਪਾਠ ਕਰ ਸਕਦੇ ਹੋ, ਤੇ ਜਿਹਦਾ ਅੱਗੇ ਨਹਾਉਣ ਨੂੰ ਜੀ ਨਹੀਂ ਕਰਦਾ, ਕਿਉਂ ਜੀ, ਉਹਨੂੰ ਕੋਈ ਪ੍ਰੋਬਲਮ ਵੀ ਹੈ ਨਹੀਂ ਗੀ, ਉਹਨੂੰ ਫੀਵਰ ਵੀ ਹੈ ਨਹੀਂ, ਉਹਨੇ ਕਹਿਣਾ ਵੀ ਆਹ ਤੇ ਭਾਈ ਸਾਹਿਬ ਬੜੀ ਵਧੀਆ ਗੱਲ ਦੱਸ ਗਿਆ ਵੀ ਨਹਾਉਣ ਦਾ ਸੰਬੰਧ ਪਾਠ ਨਾਲ ਹੈ ਹੀ ਨਹੀਂ ਆ। ਨਹਾਉਣਾ ਤੇ ਜ਼ਰੂਰੀ ਆ, ਇਹ ਤੇ ਧਰਮ ਦਾ ਵਿਸ਼ਾ ਹੀ ਹੈ ਨਹੀਂਗਾ, ਕਿਉਂਕਿ ਇਸ਼ਨਾਨ ਤੇ ਤੁਸੀਂ ਵੇਖੋ ਜਿਹੜਾ ਕਿਰਤੀ ਬੰਦਾ ਦਿਹਾੜੀ 'ਚ ਦੋ ਵਾਰ ਕਰਦਾ। ਹੁਣ ਕਿਸਾਨ ਕਈ ਵਾਰੀ ਸਵੇਰੇ ਇਸ਼ਨਾਨ ਕਰਕੇ ਖੇਤਾਂ ਨੂੰ ਜਾਂਦਾ, ਖੇਤਾਂ ਤੋਂ ਕੰਮ ਕਰਕੇ ਫੇਰ ਆਣ ਕੇ ਉਹਨੂੰ ਇਸ਼ਨਾਨ ਕਰਨਾ ਪੈਂਦਾ। ਇਸ਼ਨਾਨ ਤੇ ਤੁਹਾਡੀ ਆਪਣੀ, ਇੰਜ ਕਹਿ ਲਓ ਵੀ ਜਿਵੇਂ ਖਾਣਾ ਤੁਹਾਡੀ ਆਪਣੀ ਸਰੀਰ ਦੀ ਜ਼ਰੂਰਤ ਵਾ। ਖਾਣਾ ਤੁਸੀਂ ਇੱਕ ਵਾਰ ਖਾਣਾ, ਦੋ ਵਾਰ ਖਾਣਾ, ਤਿੰਨ ਵਾਰ ਖਾਣਾ, ਤੁਹਾਡੀ ਆਪਣੀ ਮਰਜ਼ੀ ਆ। ਇਸ਼ਨਾਨ ਵੀ ਤੁਹਾਡੀ ਆਪਣੀ ਨਿੱਜੀ ਜ਼ਰੂਰਤ ਵਾ। ਹਾਂ, ਉਸ ਬੰਦੇ ਨੂੰ ਤੇ ਆਪਾਂ ਛੂਟ ਦੇ ਸਕਦੇ ਵੀ ਮੰਨ ਲਓ ਜਿਹਨੂੰ ਕੋਈ ਪ੍ਰੋਬਲਮ ਆ, ਡਾਕਟਰ ਨੇ ਕਹਿ ਤਾ ਕਿ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰ, ਕੋਈ ਜ਼ਿਆਦਾ ਤੁਹਾਡੀ ਸੀਰੀਅਸ ਕੰਡੀਸ਼ਨ ਵਾ, ਪਰ ਤੁਸੀਂ ਇਸ ਬਹਾਨੇ ਪਾਠ ਹੀ ਨਾ ਕਰੋ, ਉਹਨੂੰ ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਨਹੀਂ ਭਾਈ ਤੁਸੀਂ ਪਾਠ ਕਰ ਸਕਦੇ ਆ, ਕਿਉਂਕਿ ਤੁਹਾਨੂੰ ਡਾਕਟਰ ਨੇ ਮਨਾ ਕਰ ਦਿੱਤਾ ਕਿ ਤੁਸੀਂ ਰੋਜ਼ ਇਸ਼ਨਾਨ ਕਰੋਗੇ ਤੁਹਾਡੀ ਸਿਹਤ ਵਿਗੜੇਗੀ, ਜਦੋਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ ਫਿਰ ਭਾਵੇਂ ਤੁਸੀਂ ਰੋਜ਼ ਇਸ਼ਨਾਨ ਕਰ ਲਿਆ ਕਰੋ। ਪਰ ਜੇ ਆਪਾਂ ਇਹ ਕਹਿ ਦਈਏ ਵੀ ਨਹੀਂ ਜੀ ਇਹਦਾ ਖੋਲ੍ਹੀ ਆ, ਤੇ ਫਿਰ ਤੇ ਬੰਦੇ ਨੇ ਕਹਿਣਾ ਕੋਈ ਗੱਲ ਨਹੀਂ, ਮੈਂ ਦੁਪਹਿਰੇ 11 ਵਜੇ ਇਸ਼ਨਾਨ ਕਰ ਲੂੰਗਾ, ਸਵੇਰੇ ਉੱਠ ਕੇ ਆਪਣਾ ਇਸ਼ਨਾਨ ਤੇ ਤੁਹਾਨੂੰ ਫਰੈਸ਼ ਕਰਦਾ। ਜਦੋਂ ਤੁਸੀਂ ਪਾਣੀ ਪਾਉਂਦੇ ਆਪਣੀ ਬਾਡੀ ਉੱਤੇ, ਤੁਸੀਂ ਇੱਕ ਵਾਰੀ ਐਨ, ਤੁਸੀਂ ਆਪਾਂ ਤਜਰਬਾ ਕਰਕੇ ਵੇਖ ਲਿਓ ਕਈ ਵਾਰੀ ਕਿ ਆਪਾਂ ਸਵੇਰ ਦੇ ਥੱਕੇ ਹੋਈਏ, ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਜਾਂ ਰਾਤ ਨੂੰ ਆਪਾਂ ਜਦੋਂ ਸੌਂਦੇ ਹਾਂ, ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਦੇ ਹਾਂ ਤਾਂ ਆਪਣਾ ਇੱਕਦਮ ਫਰੈਸ਼ ਹੋ ਜਾਂਦੇ ਹਾਂ। ਤੋ ਇਹ ਤੇ ਸੰਧਿਆ ਪ੍ਰਾਤ ਇਸ਼ਨਾਨ ਕਰਾਹੀ ਜਿਉ ਭੈ, ਇਹ ਵੀ ਇੱਕ ਪੱਖ ਲਿਖਿਆ ਬਾਣੀ 'ਚ ਵੀ ਸੰਧਿਆ ਪ੍ਰਾਤ ਇਸ਼ਨਾਨ ਕਰਾਹੀ ਜਿਉ ਭੈ ਦਾਦਰ ਪਾਣੀ ਮਾਹੀ। ਤੇ ਜੇ ਇਕੱਲਾ ਇੰਨੇ ਭਰਮ ਪਾ ਲੈਣਾ ਵੀ ਇਸ਼ਨਾਨ ਨਾਲ ਹੀ ਰੱਬ ਮਿਲਣਾ, ਤੇ ਕਹਿੰਦੇ ਉਹ ਤੇ ਜਿਹੜਾ ਡੱਡੂ ਹੈ ਉਹ ਤੇ 24 ਘੰਟੇ ਪਾਣੀ 'ਚ ਰਹਿੰਦਾ, ਮੇਂਢਕ ਤੇ ਪਾਣੀ 'ਚੋਂ ਬਾਹਰ ਆਉਂਦਾ ਹੀ ਨਹੀਂ ਹੈ। ਤੁਸੀਂ ਤੇ ਪਾਣੀ 'ਚੋਂ ਬਾਹਰ ਆ ਜਾਓਗੇ ਨਹਾ ਕੇ, ਮੇਂਢਕ ਦੋਵੇਂ ਪੱਖ ਪੇਸ਼ ਕੀਤੇ ਆ ਵੀ ਜੇ ਇਹ ਵੀ ਭਰਮ ਪਾ ਲੈਣਾ ਵੀ ਇਕੱਲੇ ਇਸ਼ਨਾਨ ਨਾਲ ਹੀ ਰੱਬ ਮਿਲਣਾ, ਕਹਿੰਦੇ ਮੇਂਢਕ ਤੇ ਰਹਿੰਦੇ ਪਾਣੀ 'ਚ, ਉਹ ਤੇ ਪਾਣੀ 'ਚੋਂ ਬਾਹਰ ਆਉਂਦਾ ਨਹੀਂ, ਜਿਹੜੀ ਮੱਛੀ ਆ ਉਹ ਵੀ ਪਾਣੀ ਤੋਂ ਬਾਹਰ ਨਹੀਂ ਆਉਂਦੀ, ਫਿਰ ਰੱਬ ਤੇ ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਜਲਵਾਸੀ। ਤੋ ਪੱਖ ਦੋਵੇਂ ਹੀ ਆ। ਤੋ ਇਸ ਕਰਕੇ ਇਸ਼ਨਾਨ ਕਰਨਾ ਜਿਹੜਾ ਵਾ ਉਹ ਤੁਹਾਡੀ ਆਪਣੀ ਨਿੱਜੀ ਜ਼ਰੂਰਤ ਆ। ਮੈਂ ਇੰਨੀ ਬੇਨਤੀ ਕਰਾਂਗਾ, ਜਿਹੜਾ ਤੰਦਰੁਸਤ ਬੰਦਾ ਕੋਸ਼ਿਸ਼ ਕਰੋ ਸਵੇਰੇ ਟਾਈਮ ਨਾਲ ਇਸ਼ਨਾਨ ਕਰੋ, ਗੁਰ ਸਤਿਗੁਰ ਕਾ ਜੋ ਸੋ ਭਲਕੇ ਉੱਠ। ਚਲੋ ਇਹਦੇ ਨਾਲ ਹੀ ਇਹ ਸੰਬੰਧਿਤ ਟੌਪਿਕ ਹੈ। ਵੈਸੇ ਤਾਂ ਜਿਹੜਾ ਸਾਡਾ ਰੂਟੀਨ ਵਿਗੜ ਗਿਆ ਨਾ, ਇਹਨੂੰ ਸਹੀ ਕਰਨ ਦੀ ਜ਼ਰੂਰਤ ਆ। ਇੱਕ ਬੰਦੇ ਨੂੰ ਤੇ ਕੰਮ ਹੁੰਦਾ, ਉਹਦੀ ਜੌਬ ਇੱਦਾਂ ਦੀ ਆ, ਉਹਦਾ ਕਾਰੋਬਾਰ ਇੱਦਾਂ ਦਾ ਵੀ ਉਹ ਲੇਟ ਘਰ ਆਉਂਦਾ ਤੇ ਲੇਟ ਸੌਣਾ ਪੈਂਦਾ। ਕਈਆਂ ਨੂੰ ਕੰਮ ਵੀ ਕੋਈ ਨਹੀਂ, ਵਿਹਲਿਆਂ ਨੇ ਰਾਤ ਨੂੰ ਸੌਣਾ ਵੀ ਲੇਟ ਤੇ ਸਵੇਰੇ ਅੱਜ ਸਾਡੀਆਂ ਸਰੀਰ ਨੂੰ ਬਹੁਤੀਆਂ ਬਿਮਾਰੀਆਂ ਦਾ ਕਾਰਨ ਇਹ ਵੀ ਹੈ ਵੀ ਸਾਡਾ ਜ਼ਿੰਦਗੀ ਜਿਉਣ ਦਾ ਰੂਟੀਨ ਹੀ ਵਿਗੜ ਗਿਆ। ਜਿਹੜਾ ਪਾਤਸ਼ਾਹ ਨੇ ਵੀ ਸਵੇਰੇ ਸਾਨੂੰ ਟਾਈਮ ਨਾਲ ਉੱਠਣ ਲਈ ਆਖਿਆ ਸੀ ਨਾ, ਉਹਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਸੀ। ਜਦੋਂ ਤੁਸੀਂ ਸਵੇਰੇ ਟਾਈਮ ਨਾਲ ਉੱਠਦੇ ਜੇ, ਇੱਕ ਤਾਂ ਤੁਹਾਡੀ ਉਹ ਇੱਕ ਵਾਤਾਵਰਨ ਬੜਾ ਵਧੀਆ ਹੁੰਦਾ ਹੈ। ਜਿਹੜੇ ਬੱਚੇ ਸਟੱਡੀ ਕਰਦੇ ਆ ਸਵੇਰੇ ਤੁਸੀਂ, ਮੈਂ ਆਪਣੀ ਗੱਲ ਹੀ ਦੱਸਦਾ, ਮੈਂ ਜੇ ਦਿਨ ਵੇਲੇ ਕੋਈ ਸ਼ਬਦ ਕੰਠ ਕਰਨਾ ਹੋਵੇ, ਮੈਨੂੰ ਉਹਦਾ 1.5 ਘੰਟਾ ਘੰਟਾ ਲੱਗੇ, ਸਵੇਰੇ 5 ਮਿੰਟਾਂ 'ਚ ਉਹ ਸ਼ਬਦ ਯਾਦ ਹੋ ਜਾਂਦਾ। ਸਵੇਰੇ ਦਿਮਾਗ ਫਰੈਸ਼ ਹੁੰਦਾ ਤੁਹਾਡਾ ਐਨ, ਤੁਹਾਡਾ ਬ੍ਰੇਨ ਉਹ ਸ਼ਬਦ ਨੂੰ ਛੇਤੀ ਫੜਦਾ। ਕਈ ਵਾਰੀ ਤੁਸੀਂ ਦੋ ਦੋ ਤਿੰਨ ਤਿੰਨ ਸ਼ਬਦ ਵੀ ਯਾਦ ਕਰ ਲੈਂਦੇ ਹੋ। ਤੁਸੀਂ ਕਿਸੇ ਕਿਤਾਬ ਨੂੰ ਪੜ੍ਹਦੇ ਹੋ, ਤੁਹਾਡਾ ਬ੍ਰੇਨ ਉਸ ਕਿਤਾਬ ਦੇ ਵਿੱਚ ਆਈ ਹੋਈ ਗੱਲ ਨੂੰ ਛੇਤੀ ਕੈਚ ਕਰਦਾ। ਸ਼ਾਮ ਨੂੰ ਜਦੋਂ ਬੱਚਾ ਕਈ ਵਾਰੀ ਪੜ੍ਹਦਾ ਤੇ ਕਈ ਵਾਰੀ ਆਲਸ ਘੇਰਦਾ ਉਹਨੂੰ, ਸਵੇਰੇ ਫਰੈਸ਼ ਕਈ ਵਾਰੀ ਘੰਟਾ ਡੇਢ ਘੰਟਾ ਉਹ ਐਗਜ਼ਾਮ ਤੋਂ ਪਹਿਲਾਂ ਆਪਣਾ ਪੜ੍ਹ ਜਾਏ ਤੇ ਕਈ ਵਾਰੀ ਉਹ ਬਹੁਤ ਵਧੀਆ ਤਰੀਕੇ ਨਾਲ ਚੰਗੇ ਨੰਬਰ ਲੈ ਕੇ ਪਾਸ ਹੁੰਦਾ ਤੇ ਉਹਦਾ ਬ੍ਰੇਨ ਵੀ ਤਰੋ ਤਾਜ਼ਾ ਹੁੰਦਾ। ਤੋ ਮੈਂ ਇਹ ਬੇਨਤੀ ਕਰਦਾ ਵੀ ਇਹਦੇ ਨਾਲ ਧਰਮ ਦਾ ਸੰਬੰਧ ਕੋਈ ਨਹੀਂ, ਪਰ ਇਹ ਚੇਤਾ ਰੱਖਣਾ, ਇਸ਼ਨਾਨ ਹਾਂ ਜਿਹੜਾ ਠੀਕ ਨਹੀਂ ਹੈਗਾ, ਤੰਦਰੁਸਤ ਨਹੀਂ ਆ, ਡਾਕਟਰ ਨੇ ਜਿਹਨੂੰ ਕਹਿ ਤਾ ਵੀ ਰੋਜ਼ ਨਹਾਉਣ ਨਾਲ ਪ੍ਰੋਬਲਮ ਆ ਸਕਦੀ ਆ, ਉਹਨੂੰ ਤਾਂ ਛੂਟ ਦੇ ਸਕਦੇ ਆ। ਪਰ ਆਪਾਂ ਇਹ ਕਹਿ ਦਈਏ ਵੀ ਭਾਈ ਕੋਈ ਵੀ ਨਾ ਨਹਾਵੇ, ਤੇ ਉਹਦੇ ਵਾਸਤੇ ਫਿਰ ਤੁਹਾਨੂੰ ਪਤਾ ਵੀ ਸਾਡਾ ਸਮਾਜ ਤੇ ਅੱਗੇ ਚਾਹੁੰਦਾ ਵੀ ਇਹੋ ਜਿਹੀਆਂ ਖੁੱਲ੍ਹਾਂ ਸਾਨੂੰ ਮਿਲਦੀਆਂ ਰਹਿਣ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਤੰਦਰੁਸਤ ਹਾਂ ਤੇ ਇਸ਼ਨਾਨ ਕਰਕੇ ਆਪਾਂ ਸਤਿਗੁਰ ਦੀ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰੀਏ। ਹਾਂਜੀ।
ਕਿਚਨ ਦੇ ਕੰਮ ਕਰਦਿਆਂ, ਇਸ਼ਨਾਨ ਕਰਦਿਆਂ ਸਾਨੂੰ ਨਿਤਨੇਮ ਕਰਨਾ ਚਾਹੀਦਾ ਕਿ ਨਹੀਂ?
ਬਿਲਕੁਲ ਕਰਨਾ ਚਾਹੀਦਾ ਜੀ। ਜਦੋਂ ਊਠਤ ਬੈਠਤ ਮਾਰਗ ਚਲਤ, ਇਹੋ ਤੇ ਸਾਡੇ ਗੁਰੂ ਪਾਤਸ਼ਾਹ ਜੀ ਦੀ ਦੂਜਿਆਂ ਨਾਲੋਂ ਵਿਲੱਖਣਤਾ ਕੀ ਭਲਾ? ਉਹਨਾਂ 'ਚ ਇਹ ਸੀ ਵੀ ਜੇ ਤੇਰੇ ਕੰਨਾਂ 'ਚ ਕੋਈ ਮੰਤਰ ਦੇਤਾ, ਗਾਂਹ ਨਾ ਦੱਸੀਂ ਜਾ ਕੇ। ਬਹੁਤੇ ਡੇਰਿਆਂ 'ਚ ਇੱਦਾਂ ਹੀ ਆ ਨਾ, ਤੁਹਾਡੇ ਕੰਨਾਂ 'ਚ ਨਾਮ ਦੇਤਾ, ਅੱਗੇ ਨਹੀਂ ਦੱਸਣਾ। ਅੱਛਾ, ਉਹਨਾਂ ਨੂੰ ਇਹ ਵੀ ਪਤਾ ਵੀ ਜੇ ਅੱਗੇ ਕਿਉਂ ਦੱਸਣਾ, ਵੀ ਨਾਮ ਇੱਕੋ ਹੀ ਦਿੱਤਾ ਸਾਰਿਆਂ ਨੂੰ, ਵੀ ਅੱਗੇ ਨਹੀਂ ਦੱਸਣਾ। ਜੇ ਸਾਰੇ ਇੱਕ ਦੂਜੇ ਨੂੰ ਦੱਸ ਦੇਣ, ਮਤਲਬ ਭੁਲੇਖੇ ਆ ਨਾ। ਹੁਣ ਇੱਕੋ ਪਤੀ ਪਤਨੀ ਇੱਕ ਬਾਬੇ ਕੋਲ ਚਲੇ ਗਏ ਤੇ ਕੰਨਾਂ 'ਚ ਨਾਮ ਦੇ ਦਿੱਤਾ, ਉਹਨੇ ਕਿਹਾ ਵੀ ਦੱਸਿਓ ਨਾ ਇੱਕ ਦੂਜੇ ਨੂੰ। ਸਾਰੀ ਜ਼ਿੰਦਗੀ ਉਹਨਾਂ ਦੇ ਭਰਮ 'ਚ ਹੀ ਰਹਿਣਾ ਵੀ ਇਹਨੂੰ ਕੋਈ ਹੋਰ ਨਾਮ ਦਿੱਤਾ ਹੋਣਾ, ਮੈਨੂੰ ਕੋਈ ਹੋਰ ਨਾਮ ਦਿੱਤਾ ਹੋਣਾ। ਪਰ ਸਾਡੇ ਬਾਪੂ ਨੇ ਜਿਹੜਾ ਨਾਮ ਦਿੱਤਾ ਨਾ, ਉਹ ਕਹਿੰਦੇ ਕੋਠੇ ਚੜ੍ਹ ਕੇ ਰੌਲਾ ਪਾ, ਸਾਰੀ ਦੁਨੀਆ ਨੂੰ ਦੱਸ। ਕੋਠੜੇ ਮੈਂ ਕੋਠਰੀ, ਪਰਮ ਕੋਠੀ vichar, ਗੁਰ ਦੀਨੀ ਬਸਤ ਕਬੀਰ ਕੋ, ਲੇਵੋ ਬਸਤ ਸੰਭਾਰ, ਕਬੀਰ ਦੀ ਸੰਸਾਰ ਕੋ। ਭਗਤ ਕਬੀਰ ਜੀ ਕਹਿੰਦੇ ਜੇ ਏਡੀ ਕਮਾਲ ਦੀ, ਮੈਂ ਤੇ ਸੰਸਾਰ 'ਚ ਵੰਡੂ ਅੱਗੇ ਜਾ ਕੇ। ਖਾਵੇਂ ਖਰਚੈ ਤੋਟ ਨਾ ਆਵੇ। ਇਹ ਤੇ ਬੜਾ ਵਧੀਆ ਗੱਲ ਹੈ। ਜੇ ਘਰ ਦੇ ਵਿੱਚ ਪਤੀ ਪਤਨੀ ਬਾਣੀ ਪੜ੍ਹਦੇ ਆ ਤੇ ਪਤੀ ਕਹਿ ਸਕਦਾ ਪਤਨੀ ਨੂੰ, ਭਾਗਾਂ ਵਾਲੀਏ, ਮੈਂ ਤੈਨੂੰ ਪਾਠ ਕਰਕੇ ਸੁਣਾਉਣਾ, ਤੂੰ ਨਾਲੇ ਚਾਹ ਪਾਣੀ ਬ੍ਰੇਕਫਾਸਟ ਬਣਾਉਣਾ, ਨਾਲੇ ਆਪਣਾ ਨਿਤਨੇਮ ਪੂਰਾ ਹੋ ਜੂ, ਨਾਲੇ ਆਪਣਾ ਘਰ ਦੇ ਕੰਮ ਜਿਹੜੇ ਆ ਪੂਰੇ ਹੋ ਜਾਣਗੇ, ਆਪਾਂ ਸੌਖੇ ਹੋ ਜਾਵਾਂਗੇ। ਤੋ ਇਸ ਕਰਕੇ ਇਹੋ ਜਿਹੇ ਭਰਮ ਵਿੱਚ ਨਹੀਂ ਪੈਣਾ। ਸਿੱਧਾ ਹੀ ਗੁਰੂ ਨੇ ਕਿਹਾ ਊਠਤ। ਹੁਣ ਆਪਾਂ ਬੈਠੇ ਆ ਨਾ, ਇਹੋ ਪੋਜੀਸ਼ਨਾਂ ਨੇ ਬੰਦੇ ਦੀਆਂ। ਹੁਣ ਆਪਾਂ ਬੈਠੇ ਆ, ਆਪਾਂ ਫਿਰ ਉੱਠ ਪਵਾਂਗੇ, ਫਿਰ ਆਪਾਂ ਤੁਰ ਪਵਾਂਗੇ, ਫਿਰ ਆਪਾਂ ਜਾ ਕੇ ਸੌਂ ਜਾਵਾਂਗੇ। ਊਠਤ, ਗਿਣਤੀ ਕਰਿਓ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਰਸਤੇ ਤੇ ਤੁਰਦਿਆਂ, ਭਾਵ ਕੋਈ ਥਾਂ ਛੱਡਿਆ ਹੀ ਨਹੀਂ ਮਹਾਰਾਜ ਨੇ। ਤੇ ਗੁਰੂ ਨੇ ਤਾਂ ਸਿੱਧਾ ਹੀ ਕਹਿ ਤਾ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਜਦੋਂ ਮਰਜ਼ੀ ਤੁਸੀਂ ਮਾਲਕ ਨੂੰ ਯਾਦ ਕਰਨਾ, ਇਹ ਵਹਿਮ ਨਹੀਂ ਕਰਨਾ।